ਉਹਨਾਂ ਨੂੰ ਫੜਿਆ ਗਿਆ। ਉੱਥੇ ਉਹਨਾਂ ਨੂੰ ਫੜ ਕੇ ਝੂਠੇ ਕੇਸ ਬਣਾਏ ਗਏ, ਉਹਨਾਂ ਨੂੰ ਉੱਥੇ ਮਾਰਿਆ ਕੁੱਟਿਆ ਗਿਆ, ਫਿਰ ਥਾਣੇ ਵਿੱਚ ਮਾਰਿਆ ਕੁੱਟਿਆ ਗਿਆ, ਫਿਰ ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਫਿਰ ਉਹਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਾਇਆ ਗਿਆ, ਫਿਰ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ, ਫਿਰ ਉਹਨਾਂ ਦੀ ਬੇਲ ਹੋਈ। ਸਾਡੇ ਕਿਸਾਨ ਵੀਰਾਂ ਨੂੰ ਤਾਂ ਪਤਾ ਹੀ ਨਹੀਂ ਸੀ ਲਾਲ ਕਿਲਾ ਕਿੱਧਰ ਹੈ। ਇਹ ਤਾਂ ਦਿੱਲੀ ਪੁਲਿਸ ਨੇ ਇੱਕ ਸਾਜ਼ਿਸ਼ ਦੇ ਤਹਿਤ ਇੱਕ ਰੂਟ ਖੋਲ੍ਹਿਆ। ਉਹ ਲੋਕ ਉਧਰ ਟਰੈਕਟਰ ਜਾਂਦੇ ਸੀ, ਉਧਰ ਚਲੇ ਗਏ। ਉਹ ਤਾਂ ਕਈ ਲੋਕਾਂ ਨੇ ਤਾਂ ਸਾਨੂੰ ਇਹ ਬਿਆਨ ਦਿੱਤੇ ਆ ਕਿ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਲਾਲ ਕਿਲਾ ਕਿੱਧਰ, ਅਸੀਂ ਤਾਂ ਪਿੱਛੇ ਪਿੱਛੇ ਤੁਰੇ ਗਏ। ਇਹ ਜਿਹੜਾ ਰੂਟ ਕਿਉਂ ਖੋਲ੍ਹਿਆ ਗਿਆ? ਲੋਕਾਂ ਨੇ ਦੱਸਿਆ ਕੋਈ ਉਹਦੇ 'ਚ ਅਬਸਟਰਕਸ਼ਨ ਹੀ ਨਹੀਂ ਸੀ, ਕੋਈ ਬੈਰੀਕੇਡਿੰਗ ਨਹੀਂ ਤੋੜੇ ਗਏ ਸਾਡੇ ਬੰਦੇ 26 ਜਨਵਰੀ ਨੂੰ ਜਦੋਂ ਲਾਲ ਕਿਲਾ 'ਚ ਪਰਟੀਕੂਲਰ ਜਿਹੜੀ ਟਰੈਕਟਰ ਰੈਲੀ ਵਾਲੇ ਗਏ ਆ। ਸੋ ਇਹ ਸਾਰਾ ਕੁਝ ਸਾਜ਼ਿਸ਼ ਦੇ ਤਹਿਤ ਹੋਇਆ। ਸਰਕਾਰੀ ਵਕੀਲ ਤਾਂ ਜਿਨ੍ਹਾਂ ਨੇ ਬੇਲ ਸਾਡੇ ਕਿਸਾਨ ਵੀਰਾਂ ਦੀ ਅਪੋਜ਼ ਕੀਤੀ, ਉਹ ਤਾਂ ਕੇਜਰੀਵਾਲ ਸਾਹਿਬ ਦੇ ਅੰਡਰ ਸੀ, ਡਾਕਟਰ ਤਾਂ ਕੇਜਰੀਵਾਲ ਸਾਹਿਬ ਦੇ, ਕਿਸੇ ਨੇ ਉੱਥੇ ਡੋਲੋ ਵੀ ਨਹੀਂ ਦਿੱਤੀ ਉਹਨਾਂ ਨੂੰ। ਇਹ ਪ੍ਰੈਸ ਕਾਨਫਰੰਸ ਕਰਾਂਗੇ ਅਸੀਂ ਸੋਮ ਮੰਗਲਵਾਰ ਨੂੰ, ਉਹਦੇ ਵਿੱਚ ਸਾਰਾ ਕੁਝ ਜੋ ਰਿਪੋਰਟ ਹੈ ਇਹਦੇ ਤੱਥਾਂ ਸਾਰੇ ਸਾਹਮਣੇ ਲੈ ਕੇ ਆਵਾਂਗੇ।
आप देख रहे हैं नवोदय टाइम्स पंजाब केसरी टीवी। 26 जनवरी की दिल्ली के लाल किले पर हुई हिंसा को लेकर पंजाब विधानसभा द्वारा बनाई गई कमेटी के अध्यक्ष kuldeepsinghvaid हमारे साथ मौजूद है, पंजाब से विधायक भी हैं। वैद साहब, आपने अपनी रिपोर्ट तैयार की है, क्या उस रिपोर्ट में आपने लिखा है?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਲੈਰੀਫਾਈ ਕਰਨਾ ਚਾਹੂੰਗਾ, ਇਹ ਜਿਹੜੀ ਕਮੇਟੀ ਬਣਾਈ ਗਈ ਸੀ, ਜਿਹੜਾ ਕਿਸਾਨ ਵੀਰਾਂ ਤੇ ਜਿਹੜਾ ਤਸ਼ੱਦਦ ਢਾਇਆ ਗਿਆ, ਉਹਦੇ ਵਿੱਚ 26 ਜਨਵਰੀ ਦੀ ਜਿਹੜੀ ਘਟਨਾ ਉਹ ਜ਼ਿਆਦਾ ਨਹੀਂ ਹੈ। ਇਹ 'ਚ 29 ਜਨਵਰੀ ਨੂੰ ਸਾਡੇ ਜਿਹੜੇ ਕਿਸਾਨ ਵੀਰ ਨਰੇਲਾ ਚੌਂਕ ਦੇ ਕੋਲੇ ਗਏ, ਉਹਨਾਂ ਨੂੰ ਫੜਿਆ ਗਿਆ। ਉੱਥੇ ਉਹਨਾਂ ਨੂੰ ਫੜ ਕੇ ਝੂਠੇ ਕੇਸ ਬਣਾਏ ਗਏ, ਉਹਨਾਂ ਨੂੰ ਉੱਥੇ ਮਾਰਿਆ ਕੁੱਟਿਆ ਗਿਆ, ਫਿਰ ਥਾਣੇ ਵਿੱਚ ਮਾਰਿਆ ਕੁੱਟਿਆ ਗਿਆ, ਫਿਰ ਉਹਨਾਂ ਦੀ ਅਰੈਸਟ ਪਾ ਕੇ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਫਿਰ ਉਹਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਾਇਆ ਗਿਆ, ਫਿਰ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ, ਫਿਰ ਉਹਨਾਂ ਦੀ ਬੇਲ ਹੋਈ। ਇਹ ਜਿਹੜੀ ਬੀਜੇਪੀ ਨੇ ਜਿਹੜੀ ਇਹ ਸਾਜ਼ਿਸ਼ ਸਾਹਮਣੇ ਆਈ ਹੈ, ਸਾਡੇ ਕਿਸਾਨ ਵੀਰਾਂ ਨੂੰ ਤਾਂ ਪਤਾ ਹੀ ਨਹੀਂ ਸੀ ਲਾਲ ਕਿਲਾ ਕਿੱਧਰ ਹੈ। ਇਹ ਤਾਂ ਦਿੱਲੀ ਪੁਲਿਸ ਨੇ ਇੱਕ ਸਾਜ਼ਿਸ਼ ਦੇ ਤਹਿਤ ਇੱਕ ਰੂਟ ਖੋਲ੍ਹਿਆ। ਉਹ ਲੋਕ ਉਧਰ ਟਰੈਕਟਰ ਜਾਂਦੇ ਸੀ, ਉਧਰ ਚਲੇ ਗਏ। ਉਹ ਤਾਂ ਕਈ ਲੋਕਾਂ ਨੇ ਤਾਂ ਸਾਨੂੰ ਇਹ ਬਿਆਨ ਦਿੱਤੇ ਆ ਕਿ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਲਾਲ ਕਿਲਾ ਕਿੱਧਰ, ਅਸੀਂ ਤਾਂ ਪਿੱਛੇ ਪਿੱਛੇ ਤੁਰੇ ਗਏ। ਇਹ ਜਿਹੜਾ ਰੂਟ ਕਿਉਂ ਖੋਲ੍ਹਿਆ ਗਿਆ? ਲੋਕਾਂ ਨੇ ਦੱਸਿਆ ਕੋਈ ਉਹਦੇ 'ਚ ਅਬਸਟਰਕਸ਼ਨ ਹੀ ਨਹੀਂ ਸੀ, ਕੋਈ ਬੈਰੀਕੇਡਿੰਗ ਨਹੀਂ ਤੋੜੇ ਗਏ ਸਾਡੇ ਬੰਦੇ 26 ਜਨਵਰੀ ਨੂੰ ਜਦੋਂ ਲਾਲ ਕਿਲਾ 'ਚ ਪਰਟੀਕੂਲਰ ਜਿਹੜੀ ਟਰੈਕਟਰ ਰੈਲੀ ਵਾਲੇ ਗਏ ਆ। ਸੋ ਇਹ ਸਾਰਾ ਕੁਝ ਸਾਜ਼ਿਸ਼ ਦੇ ਤਹਿਤ ਹੋਇਆ। ਕੇਜਰੀਵਾਲ ਸਾਹਿਬ ਕਹਿਣਗੇ ਕਿ ਜੀ ਪੁਲਿਸ ਤਾਂ ਮੇਰੇ ਅੰਡਰ ਨਹੀਂ, ਮੰਨ ਲਿਆ, ਜੇਲ੍ਹਾਂ ਤਾਂ ਕੇਜਰੀਵਾਲ ਸਾਹਿਬ ਕੋਲੇ ਆ, ਸਰਕਾਰੀ ਵਕੀਲ ਤਾਂ ਜਿਨ੍ਹਾਂ ਨੇ ਬੇਲ ਸਾਡੇ ਕਿਸਾਨ ਵੀਰਾਂ ਦੀ ਅਪੋਜ਼ ਕੀਤੀ, ਉਹ ਤਾਂ ਕੇਜਰੀਵਾਲ ਸਾਹਿਬ ਦੇ ਅੰਡਰ ਸੀ, ਡਾਕਟਰ ਤਾਂ ਕੇਜਰੀਵਾਲ ਸਾਹਿਬ ਦੇ, ਕਿਸੇ ਨੇ ਉੱਥੇ ਡੋਲੋ ਵੀ ਨਹੀਂ ਦਿੱਤੀ ਉਹਨਾਂ ਨੂੰ। ਇਹ ਪ੍ਰੈਸ ਕਾਨਫਰੰਸ ਕਰਾਂਗੇ ਅਸੀਂ ਸੋਮ ਮੰਗਲਵਾਰ ਨੂੰ, ਉਹਦੇ ਵਿੱਚ ਸਾਰਾ ਕੁਝ ਜੋ ਰਿਪੋਰਟ ਹੈ ਇਹਦੇ ਤੱਥਾਂ ਸਾਰੇ ਸਾਹਮਣੇ ਲੈ ਕੇ ਆਵਾਂਗੇ।
लेकिन वैद साहब, 2 लाख रुपए का प्रावधान भी देने का रखा है, वो पूरा।
ਕਿਉਂ ਯਾਰ, ਸਾਰੇ ਕਿਸਾਨ ਵੀਰ ਸਾਡੇ ਝੂਠੇ ਕੇਸਾਂ 'ਚ ਫਸਾਏ ਗਏ, ਉਹਨਾਂ ਕੋਲ ਤਾਂ ਵਿਚਾਰਿਆਂ ਕੋਲ ਰੋਟੀ ਖਾਣ ਨੂੰ ਵੀ ਪੈਸੇ ਨਹੀਂ ਹੈ। ਕਿਉਂ ਨਾ ਮਦਦ ਕਰੀਏ? ਅਸੀਂ ਆਪਣੇ ਭਰਾਵਾਂ ਦੀ ਮਦਦ ਨਹੀਂ ਕਰਾਂਗੇ? ਜ਼ਰੂਰ ਕਰਾਂਗੇ।
लेकिन सर, अगर बात करें दिल्ली पुलिस की, तो दिल्ली पुलिस की तरफ से पहले ही बैठक हुई, बैठक में पूरा रास्ता तय किया गया था कि इस तरह से आपको 26 जनवरी वाले दिन निकलना है, लेकिन फिर दिक्कत कहाँ हुई? किसानों की कमियां पाई गई या सरकार की कमियां पाई गई या दिल्ली पुलिस की कमियां पाई गई?
ਇਹਦੇ ਵਿੱਚ 100% ਦਿੱਲੀ ਪੁਲਿਸ ਨੇ ਕਨਸਪੀਰੇਸੀ ਤਹਿਤ ਇੱਕ ਡਿਫਰੈਂਟ ਰੂਟ ਖੋਲ੍ਹ ਦਿੱਤਾ। ਜਿਹੜਾ ਮੇਨ ਰੂਟ ਸੀ, ਉੱਥੋਂ ਡਾਈਵਰਟ ਕਰ ਦਿੱਤਾ ਕਿ ਉਹ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਲਾਲ ਕਿਲਾ ਕਿੱਧਰ ਹੈ। ਫਿਰ ਇੱਕ ਮੈਂ ਹੋਰ ਗੱਲ ਆਪਣੇ ਪੰਜਾਬ ਦੇ, ਹਿੰਦੁਸਤਾਨ ਦੇ ਲੋਕਾਂ ਨੂੰ ਦੱਸਣੀ ਚਾਹੁੰਦਾ। ਸਾਡੇ ਕਿਸਾਨ ਵੀਰਾਂ ਨੇ ਕੋਈ ਲਾਲ ਕਿਲੇ ਦੀ ਬਿਲਡਿੰਗ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਸਾਡਾ ਨੈਸ਼ਨਲ ਫਲੈਗ, ਜਿਹੜਾ ਸਾਡੀ ਜਾਨ ਤੋਂ ਵੀ ਪਿਆਰਾ, ਜਾਨ ਤੋਂ ਪਿਆਰਾ ਸਾਡਾ ਨੈਸ਼ਨਲ, ਸਾਡੇ ਤੋਂ ਵਧੀਆ ਰਾਸ਼ਟਰਵਾਦੀ ਪੰਜਾਬੀਆਂ ਤੋਂ ਕੌਣ ਹੋ ਸਕਦਾ? ਜਿੰਨੀਆਂ ਕੁਰਬਾਨੀਆਂ ਅਸੀਂ ਹੁਣ ਵੀ ਦਿੰਨੇ ਆ, ਸਾਡੇ ਮੁਲਕ ਲਈ ਕੋਈ ਨਹੀਂ ਦਿੰਦਾ। ਸੋ ਉੱਥੇ ਨਾ ਤਾਂ ਸਾਡੇ ਨੈਸ਼ਨਲ ਫਲੈਗ ਨੂੰ ਕਿਸੇ ਨੇ ਕੋਈ ਨੁਕਸਾਨ ਪਹੁੰਚਾਇਆ, ਨਾ ਹੀ ਸਾਡੇ ਲਾਲ ਕਿਲੇ ਨੂੰ, ਜਿਹੜੀ ਸਾਡੀ ਧਰੋਹਰ ਹੈ, ਉਹਨੂੰ ਕੋਈ ਨੁਕਸਾਨ ਪਹੁੰਚਾਇਆ।
अच्छा, जिस तरीके के आपके रिपोर्ट तैयार की गई है, 2 लाख रुपए का देने का प्रावधान रखा है, कहीं ना कहीं मनोबल बढ़ेगा प्रदर्शनकारियों का?
ਆਪ ਲੋਕ ਨਹੀਂ ਨਹੀਂ, ਮੈਨੂੰ ਇਹ ਦੱਸੋ, ਪ੍ਰੈਸ ਵਾਲਿਆਂ ਦੇ ਉੱਤੇ ਜਦੋਂ ਤਸ਼ੱਦਦ ਹੁੰਦਾ, ਤੁਸੀਂ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਦੇ ਹੋ ਕਿ ਨਹੀਂ ਕਰਦੇ? ਕਰਦੇ ਹੋ ਕਿ ਨਹੀਂ ਕਰਦੇ? ਮੁਆਵਜ਼ਾ ਦਿੱਤਾ ਜਾਂਦਾ ਕਿ ਨਹੀਂ ਦਿੱਤਾ ਜਾਂਦਾ? ਆ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਆਹ ਅੰਨਾ ਹਜ਼ਾਰੇ, ਕੇਜਰੀਵਾਲ ਸਾਹਿਬ, ਸਾਰਿਆਂ ਨੇ ਐਜੀਟੇਸ਼ਨਾਂ ਕਿੰਨੀਆਂ ਕੀਤੀਆਂ, ਕਿੰਨਾ ਨੁਕਸਾਨ ਹੋਇਆ। ਬੀਜੇਪੀ ਨੇ ਕਿੰਨੀਆਂ ਰੈਲੀਆਂ ਕੀਤੀਆਂ ਡਾਕਟਰ ਮਨਮੋਹਨ ਸਿੰਘ ਦੇ ਟਾਈਮ, ਕਿੰਨੇ ਕਿੰਨੇ ਮੁਜ਼ਾਹਰੇ ਕੀਤੇ। ਉਹ ਜਸਟੀਫਾਈ ਸੀ, ਇਹ ਗਲਤ ਹੈ?
अच्छा, मेरे को एक चीज़ और बताओ सर कि जिस तरीके से रिपोर्ट आपने तैयार की है, किस आधार पर आपने रिपोर्ट अपनी तैयार की है?
ਬਿਲਕੁਲ, ਜਿਹੜੇ ਸਾਡੇ ਕਿਸਾਨ ਵੀਰਾਂ ਨੇ ਸਾਨੂੰ ਬਿਆਨ ਦਿੱਤੇ ਹੈ, ਇਹ ਉਹਨਾਂ ਦੇ ਆਧਾਰ ਤੇ ਹੈ। ਕਮੇਟੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਆਪਣੇ ਵੱਲੋਂ ਨਾ ਕੋਈ ਪਲੱਸ ਕੀਤਾ ਗਿਆ, ਨਾ ਮਾਈਨਸ। ਜੋ ਫੈਕਟਸ ਸਾਡੇ ਕਿਸਾਨ ਵੀਰਾਂ ਨੇ, ਜਿਨ੍ਹਾਂ ਤੇ ਤਸ਼ੱਦਦ ਢਾਇਆ ਗਿਆ, ਜਿਨ੍ਹਾਂ ਨੂੰ ਮਾਰਿਆ ਕੁੱਟਿਆ ਗਿਆ, ਜਿਨ੍ਹਾਂ ਦੇ ਉੱਤੇ ਝੂਠੇ ਕੇਸ ਬਣਾਏ ਗਏ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ।
अच्छा, एक सवाल ये भी खड़ा हो रहा है कि जैसे जैसे विधानसभा चुनाव नज़दीक आ रहे हैं पंजाब के, ऐसी रिपोर्ट बाहर आ रही है, क्योंकि एक साल हो गया, अगर बात करें 26 जनवरी को से अभी तक आपकी जो जांच है वो रिपोर्ट तैयार करते रहे, लेकिन अब जिस तरीके से चुनाव है तो
ਉਹ ਭਾਈ, ਇਹ ਸਾਰਾ ਕੁਝ ਇੱਕ ਦਿਨ 'ਚ ਨਹੀਂ ਹੋ ਜਾਂਦਾ, ਇਨਕੁਆਇਰੀ ਨੂੰ ਟਾਈਮ ਲੱਗਦਾ ਹੈ। ਅਸੀਂ ਚਾਰ ਮੀਟਿੰਗਾਂ ਉੱਥੇ ਕੀਤੀਆਂ ਸਾਡੇ ਵਿਧਾਨ ਸਭਾ ਦੇ ਵਿੱਚ, ਲੁਧਿਆਣਾ ਮੀਟਿੰਗ ਕੀਤੀ, ਅਸੀਂ ਹਰ ਹਫਤੇ ਇੱਕ ਮੀਟਿੰਗ ਕਰਦੇ ਸੀ ਕਿਉਂਕਿ ਇਹਨੂੰ ਖਤਮ ਕਰਨਾ ਸੀ। ਮੋਗੇ ਕੀਤੀ, ਬਠਿੰਡੇ ਕੀਤੀ, ਮਾਨਸਾ ਕੀਤੀ, ਸੰਗਰੂਰ ਕੀਤੀ, then ਨਵਾਂ ਸ਼ਹਿਰ ਕੀਤੀ, ਜਲੰਧਰ ਕੀਤੀ ਤੇ ਅੰਮ੍ਰਿਤਸਰ ਕੀਤੀ। ਸੋ ਇਹਨੂੰ ਟਾਈਮ ਲੱਗਿਆ ਸਾਰੀਆਂ ਚੀਜ਼ਾਂ ਨੂੰ। ਲੋਕਾਂ ਦੇ ਬਿਆਨ ਲਏ ਨੇ, ਅਸੀਂ ਲੋਕਾਂ ਨੂੰ ਬੁਲਾਇਆ ਆਪਣੇ ਕੋਲੇ, ਸਾਰੀਆਂ ਚੀਜ਼ਾਂ ਰਿਕਾਰਡਡ ਨੇ। Thank you.
अच्छा, कितने किसानों को 2 लाख रुपए का मुआवजा जो है वो दिया जाएगा?
ਇਹ ਤਕਰੀਬਨ 83 ਲੋਕ ਹੈ ਜਿਨ੍ਹਾਂ ਦੇ ਉੱਤੇ ਝੂਠੇ ਕੇਸ ਬਣਾਏ ਗਏ, ਉਹਨਾਂ ਤੇ ਤਸ਼ੱਦਦ ਕੀਤੀ ਗਈ। Thank you.
ये थे कुलदीप कुमार, जिन्होंने नवोदय टाइम्स पंजाब केसरी से खास बातचीत की। दिल्ली से कमल कुमार कंसल, नवोदय टाइम्स पंजाब केसरी टीवी।